ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅਸੀਂ ਸਪੋਰਟਸ ਯੂਨੀਵਰਸਿਟੀ ਦੇ ਟੀਚਰ ਸਾਹਿਬਾਨ ਜਿਹੜੇ ਆਏ ਹੋਏ ਆ, ਮੈਮ ਅਸਿਸਟੈਂਟ ਪ੍ਰੋਫੈਸਰ ਮੈਮ ਸਨਮਾਨ ਬੈਂਸ ਜੀ, ਪ੍ਰੇਮ ਸ਼ਰਮਾ ਜੀ ਚੀਫ ਬਾਕਸਿੰਗ ਆਫੀਸਰ ਰਹੇ ਆ, ਸਪੋਰਟਸ ਯੂਨੀਵਰਸਿਟੀ ਤੋਂ ਹੁਣ ਕੰਮ ਕਰਦੇ ਆ, ਤਾਂ ਉਹਨਾਂ ਦਾ ਬਾਕੀ ਜਿਹੜਾ ਸਟਾਫ ਹੈਗਾ ਉਹਨਾਂ ਦਾ ਧੰਨਵਾਦ ਕਰਦੇ ਆ। ਅੱਜ NSS ਦਾ ਇੱਕ ਕੈਂਪ ਸੀਗਾ ਲੰਗ ਪਿੰਡ ਵਿੱਚ। ਉਸ ਤੋਂ ਬਾਅਦ ਪਿੰਡ ਦੇ ਵਿਜ਼ਿਟ ਕਰਨ ਤੋਂ ਸਾਡੀ ਨਰਸਰੀ ਉਹਨਾਂ ਨੇ ਇੱਕ ਵਿਜ਼ਿਟ ਕੀਤਾ। ਇੱਥੇ ਅਸੀਂ ਉਹਨਾਂ ਨੂੰ ਜਿਹੜੇ ਪੰਜਾਬ ਦੇ ਨੇਟਿਵ ਟਰੀਜ਼ ਹੈਗੇ ਆ, ਅਸੀਂ ਕਿਹੜੇ ਕਿਹੜੇ ਉਹਨਾਂ ਨੂੰ ਬੀਜਾਂ ਨੂੰ ਦਿਖਾਇਆ, ਤਾਂ ਜੋ ਜੋ ਰੁੱਖ ਅਸੀਂ ਕਿਵੇਂ ਰੇਜ਼ ਕਰ ਰਹੇ ਉਹਨਾਂ ਦੇ ਬੱਚੇ NSS student ਨਾਲ ਇੱਥੇ ਆਏ ਹੋਏ ਸੀਗੇ, ਉਹਨਾਂ ਨੂੰ ਸਾਰਾ ਅਸੀਂ ਐਕਸਪਲੇਨ ਕੀਤਾ ਵੀ ਪੰਜਾਬ ਦੇ ਕਿਹੜੇ ਰੁੱਖ ਸਾਡੇ ਲੁਪਤ ਹੋ ਚੁੱਕੇ ਆ ਤੇ ਕਿੰਨੇ ਸਾਨੂੰ ਕੰਮ ਕਰਨ ਦੀ ਲੋੜ ਆ। ਸਾਡੀਆਂ ਯਾਤਰਾਵਾਂ ਬਾਰੇ ਗੱਲ ਕੀਤਾ, ਸਾਡੇ ਹੋਰ ਸਾਡੇ ਰੁੱਖ ਕੀ ਕਰਦੇ, ਸਾਰਾ ਉਹਨਾਂ ਬਾਰੇ ਡਿਸਕਸ਼ਨ ਕੀਤਾ। ਅਸੀਂ ਇਹਨਾਂ ਦੇ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਕਿ ਅਸੀਂ ਜਿਹੜਾ ਇਹ ਮੈਸੇਜ ਹੈਗਾ ਰੁੱਖਾਂ ਨੂੰ ਬਚਾਉਣ ਦਾ, ਵਿਰਾਸਤੀ ਰੁੱਖ ਨੂੰ, ਇਹ ਬੱਚਿਆਂ ਤੱਕ ਅਸੀਂ ਕੋਸ਼ਿਸ਼ ਕੀਤੀ ਪਹੁੰਚਾਉਣ ਦੀ, ਤਾਂ ਕਿ ਉਹ ਬੱਚੇ ਅੱਗੇ ਆਪਣੇ ਮਤਲਬ DNA ਵਿੱਚ ਲੈ ਕੇ ਉਹਨੂੰ ਘੱਟੋ ਘੱਟ ਅੱਗੇ ਉਹ ਸਰਕੂਲੇਟ ਕਰਨਗੇ ਬੱਚੇ, ਸਾਨੂੰ ਆਸ ਆ। ਮੇਰੇ ਨਾਲ ਪ੍ਰੇਮ ਸ਼ਰਮਾ ਜੀ ਮੌਜੂਦ ਆ, ਉਹਨਾਂ ਨੂੰ ਮੈਂ ਕਹੂੰਗਾ ਸਾਡੇ ਨਾਲ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨ। ਹਾਂਜੀ ਪ੍ਰੇਮ ਜੀ।
Thank you doctor Rajneesh. ਸਾਨੂੰ ਬੜੀ ਖੁਸ਼ੀ ਹੋਈ ਅਸੀਂ ਰਾਊਂਡ ਗਲਾਸ ਫਾਊਂਡੇਸ਼ਨ ਦੇ ਵਿੱਚ ਇੱਥੇ ਆਏ ਕਿ ਜਿਸ ਬਾਰੇ ਅਸੀਂ ਬਹੁਤ ਪਹਿਲਾਂ ਤੋਂ ਅਸੀਂ ਕਈ ਲੋਕਾਂ ਤੋਂ ਸੁਣਿਆ ਕਿ ਤੁਸੀਂ ਕੁਦਰਤ ਦੇ ਵਿੱਚ ਜੋ ਸਾਡੇ ਪੰਜਾਬ ਦੇ ਵਿੱਚ ਜੋ ਅਲੋਪ ਹੋ ਰਹੇ ਨੇ ਦਰਖਤ, ਉਹਨਾਂ ਦੀ ਸੰਭਾਲ ਦੇ ਵਿੱਚੋਂ ਤੇ ਉਹਨਾਂ ਨੂੰ ਇਕੱਠਾ ਕਰ ਰਹੇ ਹੋ, ਔਰ ਇਸ ਦੀ ਬਹੁਤ ਬੜੀ ਜ਼ਰੂਰਤ ਸੀ ਕਿ ਜਿਸ ਤਰ੍ਹਾਂ ਸਾਡੇ ਅਸੀਂ ਗੁਰਦੁਆਰਾ ਸਾਹਿਬ ਗਏ ਹਾਂ, ਕਈ ਸਾਡੇ ਜੋ ਗੁਰੂ ਘਰ ਨੇ ਕਈ ਦਰਖਤਾਂ ਦੇ ਨਾਂ 'ਤੇ ਨੇ, ਪੇੜਾਂ ਦੇ ਨਾਂ 'ਤੇ। ਗੁਰਬਾਣੀ ਦੇ ਵਿੱਚ ਕਈ ਪੇੜਾਂ ਦਾ ਨਾਂ ਆਉਂਦਾ, ਦਰਖਤਾਂ ਦਾ ਨਾਂ ਆਉਂਦਾ, ਪਰ ਉਹ ਅਲੋਪ ਹੋ ਚੁੱਕੇ ਨੇ। ਔਰ ਇਸ ਦਰਖਤਾਂ ਦੇ ਕਾਰਨ ਸਾਡਾ ਨੁਕਸਾਨ ਹੀ ਬਹੁਤ ਹੋ ਰਿਹਾ ਸਾਡੀ ਜ਼ਮੀਨ ਦਾ। ਅਗਰ ਜ਼ਮੀਨ ਦਾ ਨੁਕਸਾਨ ਹੈ ਤਾਂ ਸਾਡੀ ਸਿਹਤ ਦਾ ਨੁਕਸਾਨ ਹੈ, ਜੇ ਸਿਹਤ ਦਾ ਨੁਕਸਾਨ ਹੈ ਸਾਡੇ ਸਰਬੱਤ ਦਾ ਨੁਕਸਾਨ ਹੈ। ਇੱਕ ਤਾਂ ਮੈਂ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਵੱਲੋਂ ਜੋ ਸਾਡੇ ਸਟੂਡੈਂਟਸ ਆਏ ਨੇ, ਡਾਕਟਰ ਸਨਮਾਨ ਨੇ, ਸੁਖਵੀਰ ਨੇ, ਅਨਾਜ ਨੇ, ਡਾਕਟਰ ਸਨੇਹਲਤਾ ਨੇ ਔਰ ਵਰਿੰਦਰ ਜੀ ਜਿਨ੍ਹਾਂ ਨੇ ਸਾਨੂੰ ਕੀਤਾ, ਡਾਕਟਰ ਜਗਦੇਵ ਨੇ, ਸਾਡੇ ਮਮਤਾ ਨੇ, ਇਹਨਾਂ ਵੱਲੋਂ ਸਾਰਿਆਂ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਡੇ ਬੱਚਿਆਂ ਨੇ ਜੋ ਇੱਥੋਂ ਸਿੱਖਿਆ ਹੈ ਕਿ ਮੈਨੂੰ ਲੱਗਦਾ ਕਿ ਉਹ ਸਾਰੇ ਇੰਨੇ ਕੁ ਪ੍ਰਭਾਵਿਤ ਹੋ ਕੇ ਗਏ ਨੇ ਕਿ ਉਹਨਾਂ ਨੂੰ ਕੁਦਰਤ ਦੇ ਨਾਲ ਬਹੁਤ ਪਿਆਰ ਹੋ ਗਿਆ ਕਿ ਅਸੀਂ ਆਸ ਕਰਦੇ ਹਾਂ ਕਿ ਆਸ ਨਹੀਂ ਕਿ ਸਾਨੂੰ ਉਹਨਾਂ ਦਾ ਵਿਸ਼ਵਾਸ ਹੈ ਕਿ ਉਹ ਆਪਣੇ ਘਰ ਘਰ ਜਾ ਕੇ ਇਹ ਸੁਹੰਜਣਾ ਹੈ ਜਾਂ ਜੋ ਸਾਡੇ ਅਲੋਪ ਹੋ ਰਹੇ ਨੇ ਆਪਣੇ ਮਰਿੰਗਾ ਹੈ ਜਾਂ ਆਪਣੇ ਕੜੀ ਪੱਤਾ ਹੈ, ਇਸ ਤਰ੍ਹਾਂ ਦੇ ਜੋ ਅਲੋਪ ਹੋ ਰਹੇ ਉਹਨਾਂ ਨੂੰ ਲੈ ਕੇ ਜਾਣਗੇ ਔਰ ਆਪਣੇ ਘਰ ਦੇ ਵਿੱਚ ਲੈ ਕੇ ਜਾਣਗੇ। ਮੈਂ ਤੁਹਾਡਾ ਬਹੁਤ ਧੰਨਵਾਦ ਹਾਂ। ਔਰ ਕਿਉਂਕਿ ਡਾਕਟਰ ਅਨੁਭਵ ਵਾਲੀਆ ਜਿਨ੍ਹਾਂ ਦੀ ਇਹ ਸੋਚ ਸੀ ਕਿ ਤੁਸੀਂ ਉੱਥੋਂ ਆਓ ਤੇ ਉੱਥੇ ਜ਼ਰੂਰ ਜਾ ਕੇ ਆਓ ਤਾਂ ਕਿ ਸਾਡੇ ਬੱਚੇ ਕੁਦਰਤ ਨਾਲ ਜੁੜ ਸਕਣ। ਬਹੁਤ ਹੀ ਵਧੀਆ ਲੱਗਿਆ। ਅਸੀਂ ਯੂਨੀਵਰਸਿਟੀ ਵੱਲੋਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਤੇ ਆਸ਼ਾ ਵੀ ਕਰਦੇ ਹਾਂ ਤੇ ਪ੍ਰੇਅਰ ਕਰਦੇ ਹਾਂ ਕਿ ਇਹ ਤੁਹਾਡਾ ਜਿਹੜਾ ਹੈ ਆਈਡੀਆ ਹੈ ਵਧੇ ਫੁੱਲੇ ਔਰ ਅਸੀਂ ਵੀ ਜਿਹੜਾ ਸਾਡਾ ਯੋਗਦਾਨ ਹੋਏਗਾ ਅਸੀਂ ਯੂਨੀਵਰਸਿਟੀ ਦੇ ਵਿੱਚ ਵੀ ਦੇਖਾਂਗੇ ਤੁਹਾਡੇ ਅਸੀਂ ਕਿਸ ਤਰ੍ਹਾਂ ਦੇ ਦਰਖਤ ਲਗਵਾ ਸਕਦੇ ਹਾਂ। ਆਪਣੀ ਅਥਾਰਟੀ ਨਾਲ ਗੱਲ ਕਰਕੇ ਉੱਥੇ ਵੀ ਤੁਹਾਨੂੰ ਅਸੀਂ ਆਮੰਤਰਿਤ ਕਰਾਂਗੇ। ਸਾਡਾ ਸੱਦਾ ਕਬੂਲ ਜ਼ਰੂਰ ਕਰਿਓ।
Thank you so much, sir.
ਅਸੀਂ ਆਵਾਂਗੇ ਤੁਹਾਡੇ ਬਾਅਦ। Thank you, ਧੰਨਵਾਦ।
Thank you, sir. Thank you, sir.